ਦੋਸਤੋ, ਮਾਲਵਿੰਦਰ ਸਿੰਘ ਮਾਲੀ ਜਿਹੜੇ ਲਗਾਤਾਰ ਬੇਬਾਕ ਤਰੀਕੇ ਦੇ ਨਾਲ ਸੋਸ਼ਲ ਪਲੇਟਫਾਰਮ ਦੇ ਉੱਪਰ ਆਪਣੀ ਗੱਲਬਾਤ ਕਰਦੇ ਨੇ, ਹੁਣ ਮਾਲਵਿੰਦਰ ਸਿੰਘ ਮਾਲੀ ਨੂੰ ਪਟਿਆਲਾ ਦੀ ਜੇਲ੍ਹ ਦੇ ਵਿੱਚ ਭੇਜ ਦਿੱਤਾ ਗਿਆ। ਮਾਲਵਿੰਦਰ ਸਿੰਘ ਮਾਲੀ ਜਿਨ੍ਹਾਂ ਨੂੰ ਬੀਤੀ ਰਾਤ ਸਾਢੇ ਅੱਠ ਵਜੇ ਪਟਿਆਲਾ ਉਹਨਾਂ ਦੇ ਘਰ ਤੋਂ, ਜਿੱਥੇ ਉਹ ਆਪਣੇ ਘਰ ਦੇ ਵਿੱਚ ਆਪਣੇ ਭਰਾਵਾਂ ਦੇ ਨਾਲ ਸੀ, ਉਸ ਘਰ ਤੋਂ ਤਕਰੀਬਨ ਸਾਢੇ ਅੱਠ ਵਜੇ ਸੀਆਈਏ ਸਟਾਫ ਮੋਹਾਲੀ ਵੱਲੋਂ ਅਰੈਸਟ ਕੀਤੇ ਜਾਂਦੇ ਨੇ ਮਾਲਵਿੰਦਰ ਸਿੰਘ ਮਾਲੀ। ਉਸ ਤੋਂ ਬਾਅਦ ਮੋਹਾਲੀ ਲੈ ਕੇ ਆਂਦਾ ਜਾਂਦਾ, ਉਹਨਾਂ ਨੂੰ ਮੋਹਾਲੀ ਕੋਰਟ ਦੇ ਵਿੱਚ ਪੇਸ਼ ਕੀਤਾ ਜਾਂਦਾ, ਜਿੱਥੋਂ ਜੁਡੀਸ਼ੀਅਲ ਰਿਮਾਂਡ ਦੇ ਉੱਪਰ ਪਟਿਆਲਾ ਭੇਜ ਦਿੱਤਾ ਗਿਆ ਮਾਲਵਿੰਦਰ ਸਿੰਘ ਮਾਲੀ ਨੂੰ। ਆਖਰ ਦੋਸਤੋ, ਜਿਹੜੀ ਅੱਜ ਦੀ ਸਭ ਤੋਂ ਵੱਡੀ ਇਹ ਖਬਰ ਹੈ ਜਿਹਨੇ ਤਰਥੱਲੀ ਮਚਾ ਰੱਖੀ ਹੈ ਪੰਜਾਬ ਦੇ ਸਮਾਜਿਕ ਹਲਕਿਆਂ ਦੇ ਵਿੱਚ ਵੀ, ਪੰਜਾਬ ਦੇ ਸਿਆਸੀ ਹਲਕਿਆਂ ਦੇ ਵਿੱਚ ਵੀ, ਤੇ ਪੰਜਾਬ ਦਾ ਮੀਡੀਆ ਲਗਾਤਾਰ ਇਸ ਚੀਜ਼ ਨੂੰ ਕਵਰੇਜ ਦੇ ਰਿਹਾ ਤੇ ਪੰਜਾਬ ਦੇ ਵਿੱਚ ਥਾਂ ਥਾਂ ਪ੍ਰੈਸ ਕਾਨਫਰੰਸਾਂ ਹੋ ਰਹੀਆਂ ਨੇ। ਤਮਾਮ ਜਿਹੜੇ ਲੀਡਰ ਨੇ ਆਪਣੇ ਸੋਸ਼ਲ ਪਲੇਟਫਾਰਮ ਦੇ ਉੱਪਰ ਆਪਣੇ ਵਿਚਾਰ ਸਾਂਝੇ ਕਰ ਰਹੇ ਨੇ ਕਿ ਇਹ ਮਾਲਵਿੰਦਰ ਸਿੰਘ ਮਾਲੀ ਦੇ ਨਾਲ ਧੱਕਾ ਹੋਇਆ। ਤੇ ਜਦੋਂ ਰਾਤ ਬੀਤੇ ਤਕਰੀਬਨ ਸਾਢੇ ਅੱਠ ਵਜੇ ਰਾਤ ਮਾਲਵਿੰਦਰ ਸਿੰਘ ਮਾਲੀ ਨੂੰ ਗ੍ਰਿਫਤਾਰ ਕੀਤਾ ਜਾਂਦਾ, ਤਾਂ ਸਭ ਤੋਂ ਪਹਿਲਾਂ ਜਿਹੜੇ ਪਟਿਆਲਾ ਤੋਂ ਸੰਸਦ ਮੈਂਬਰ ਨੇ ਡਾਕਟਰ ਧਰਮਵੀਰ ਗਾਂਧੀ, ਉਹ ਆਪਣੇ ਸੋਸ਼ਲ ਅਕਾਊਂਟ ਦੇ ਉੱਪਰ ਫੇਸਬੁੱਕ ਦੇ ਉੱਪਰ ਇੱਕ ਪੋਸਟ ਪਾਉਂਦੇ ਨੇ। ਉਸ ਪੋਸਟ ਦੇ ਵਿੱਚ ਜਾਣਕਾਰੀ ਦਿੰਦੇ ਨੇ ਕਿ ਮਾਲਵਿੰਦਰ ਸਿੰਘ ਮਾਲੀ ਨੂੰ ਸੂਤਰਾਂ ਮੁਤਾਬਕ ਖਬਰ ਮਿਲੀ ਹੈ ਕਿ ਮਾਲਵਿੰਦਰ ਸਿੰਘ ਮਾਲੀ ਨੂੰ ਸੀਆਈਏ ਸਟਾਫ ਮੋਹਾਲੀ ਵੱਲੋਂ ਗ੍ਰਿਫਤਾਰ ਕਰ ਲਿਆ ਗਿਆ। ਉਸ ਤੋਂ ਬਾਅਦ ਇਸ ਖਬਰ ਦੀ ਪੁਸ਼ਟੀ ਹੁੰਦੀ ਹੈ। ਤਮਾਮ ਸੋਸ਼ਲ ਮੀਡੀਆ ਦੇ ਉੱਪਰ ਲੋਕਾਂ ਦੇ ਵਿੱਚ ਜਿਹੜੀ ਆਹ ਖਬਰ ਸੀ, ਆਹ ਖਬਰ ਦੋਸਤੋ ਅੱਗ ਵਾਂਗ ਫੈਲੀ। ਇਸ ਤੋਂ ਬਾਅਦ ਦੇਖੋ, ਹੁਣ ਤੱਕ ਗੱਲ ਨਿਕਲ ਕੇ ਆ ਰਹੀ ਹੈ ਕਿ ਮਾਲਵਿੰਦਰ ਸਿੰਘ ਮਾਲੀ ਨੂੰ ਆਖਰ ਗ੍ਰਿਫਤਾਰ ਕੀਤਾ ਕਿਉਂ ਗਿਆ, ਕੀ ਇਹ ਆਖਰ ਗੱਲ ਹੈ। ਜਿੱਥੇ ਤੱਕ ਹੁਣ ਤੱਕ ਇਨਫੋਰਮੇਸ਼ਨ ਨਿਕਲ ਕੇ ਆ ਰਹੀ ਹੈ ਜਾਂ ਪੁਲਿਸ ਦਾ ਕਹਿਣਾ ਹੈਗਾ ਜਾਂ ਹੋਰ ਆਪਾਂ ਜਾਣਕਾਰੀ ਦੇਖ ਰਹੇ ਹਾਂ, ਉਹ ਕਿਹਾ ਜਾ ਰਿਹਾ ਕਿ ਮਾਲਵਿੰਦਰ ਸਿੰਘ ਮਾਲੀ ਹੋਰਾਂ ਨੇ ਧਾਰਮਿਕ ਭਾਵਨਾਵਾਂ ਭੜਕਾਈਆਂ ਨੇ, ਇਸ ਕਰਕੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ। ਕਿਸੇ ਬੰਦੇ ਨੇ ਕੰਪਲੇਨ ਕੀਤੀ, ਉਹਦੇ ਆਧਾਰ ਦੇ ਉੱਪਰ ਮਾਲਵਿੰਦਰ ਸਿੰਘ ਮਾਲੀ ਹੋਰਾਂ ਦੇ ਉੱਪਰ ਕਾਰਵਾਈ ਹੋਈ। ਤੇ ਪਰਿਵਾਰ ਦਾ ਕਹਿਣਾ ਕਿ ਬਿਲਕੁਲ ਇਹ ਨਜਾਇਜ਼ ਗੱਲ ਹੈ, ਇੱਦਾਂ ਦਾ ਕੁਛ ਨਹੀਂ। ਅੱਜ ਜਦੋਂ ਮਾਲਵਿੰਦਰ ਸਿੰਘ ਮਾਲੀ ਹੋਰਾਂ ਨੂੰ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ, ਜਦੋਂ ਕੋਰਟ ਦੇ ਵਿੱਚ ਪੇਸ਼ ਹੋਣ ਤੋਂ ਪਹਿਲਾਂ ਮੋਹਾਲੀ ਕੋਰਟ 'ਤੇ ਕੋਰਟ ਦੇ ਵਿੱਚ ਪੇਸ਼ ਹੋਣ ਤੋਂ ਬਾਅਦ ਬਾਹਰ ਜਦੋਂ ਮਾਲੀ ਸਾਹਿਬ ਬਾਹਰ ਆਉਂਦੇ ਨੇ ਤਾਂ ਉੱਥੇ ਉਹ ਮੀਡੀਆ ਨੂੰ ਸੰਬੋਧਨ ਹੁੰਦੇ ਨੇ। ਪੱਤਰਕਾਰ ਜਿਹੜੇ ਹੈਗੇ ਸੀ ਨੌਜਵਾਨ ਮੁੰਡੇ ਕੋਈ, ਉਹ ਲਗਾਤਾਰ ਸਵਾਲ ਕਰਦੇ ਨੇ, ਪੁੱਛਦੇ ਨੇ ਕੀ ਗੱਲਬਾਤ ਹੋਈ, ਤਾਂ ਮਾਲਵਿੰਦਰ ਸਿੰਘ ਮਾਲੀ ਉੱਥੇ ਕਹਿੰਦੇ ਨੇ ਕਿ ਗੱਲ ਕੋਈ ਨਹੀਂ ਹੋਈ ਹੈਗੀ, ਬਿਲਕੁਲ ਮੈਨੂੰ ਨਜਾਇਜ਼ ਫਸਾਇਆ ਜਾ ਰਿਹਾ, ਮੇਰੀ ਜ਼ੁਬਾਨ ਜਿਹੜੀ ਬੰਦੀ ਹੈ ਉਹ ਕੀਤੀ ਜਾ ਰਹੀ ਹੈ, ਮੈਂ ਲਗਾਤਾਰ ਸਰਕਾਰਾਂ ਦੀਆਂ ਨੀਤੀਆਂ ਦੇ ਖਿਲਾਫ ਬੋਲਦਾ, ਉਸ ਕਰਕੇ ਜਿਹੜੀ ਮੇਰੀ ਅਰੈਸਟ ਹੈ, ਮੇਰੀ ਗ੍ਰਿਫਤਾਰੀ ਹੈ। ਦੋਸਤੋ, ਉਹ ਮਾਲਵਿੰਦਰ ਸਿੰਘ ਮਾਲੀ ਹੋਰਾਂ ਨੇ ਕਿਹਾ ਕਿ ਇਸ ਕਰਕੇ ਮੇਰੀ ਗ੍ਰਿਫਤਾਰੀ ਹੋਈ ਹੈ ਕਿ ਮੈਂ ਲਗਾਤਾਰ ਆਪਣੀ ਜਿਹੜੀ ਰਾਏ ਹੈ ਉਹ ਰਾਏ ਪਬਲਿਕ ਦੇ ਵਿੱਚ ਰੱਖਦਾ। ਪਰ ਉਹਨਾਂ ਨੇ ਕਿਹਾ ਕਿ ਮੈਨੂੰ ਕੋਈ ਡਰਾ ਨਹੀਂ ਸਕਦਾ, ਧਮਕਾ ਨਹੀਂ ਸਕਦਾ, ਪੁਲਿਸ ਦਾ ਵਤੀਰਾ ਮੇਰੇ ਨਾਲ ਅੱਛਾ ਤੇ ਮੈਂ ਆਪਣੀ ਜਿਹੜੀ ਗੱਲਾਂ ਨੇ ਉਹਨਾਂ ਗੱਲਾਂ ਨੂੰ ਇਸੇ ਤਰੀਕੇ ਦੇ ਨਾਲ ਆਵਾਜ਼ ਆਪਣੀ ਬੁਲੰਦ ਕਰਦਾ ਰਹੂੰਗਾ। ਉਹਨਾਂ ਨੇ ਕਿਹਾ ਜਿਹੜੇ ਮੇਰੇ 'ਤੇ ਦੋਸ਼ ਲੱਗਿਆ ਕਿ ਧਾਰਮਿਕ ਭਾਵਨਾਵਾਂ ਭੜਕਾਈਆਂ ਨੇ, ਉਹ ਕਹਿੰਦੇ ਨਾ ਕਿਤੇ ਮੈਂ ਕੁਛ ਇਹ ਬੋਲਿਆ, ਨਾ ਕਿਤੇ ਲਿਖਤੀ ਹੈ, ਇਹ ਚੀਜ਼ ਕੋਈ ਰਿਕਾਰਡ ਦੇ ਵਿੱਚ ਹੀ ਨਹੀਂ ਹੈਗੀ, ਮੈਂ ਕਿਸੇ ਨੂੰ ਦੋਸਤੋ ਕੁਛ ਕਿਹਾ ਹੋਵੇ। ਇਹ ਗੱਲ ਮਾਲਵਿੰਦਰ ਸਿੰਘ ਮਾਲੀ ਹੋਰਾਂ ਨੇ ਕਹੀ ਆ।
ਅੱਜ ਚੰਡੀਗੜ੍ਹ ਦੇ ਵਿੱਚ ਵੀ ਕੇਂਦਰੀ ਸਿੰਘ ਸਭਾ ਦੇ ਵਿੱਚ ਪ੍ਰੈਸ ਕਾਨਫਰੰਸ ਬਾਰਾਂ ਵਜੇ ਕੀਤੀ ਗਈ ਮਾਲਵਿੰਦਰ ਸਿੰਘ ਮਾਲੀ ਦੇ ਹੱਕ ਦੇ ਵਿੱਚ। ਇਸ ਤਰੀਕੇ ਦੇ ਨਾਲ ਪ੍ਰਗਟ ਸਿੰਘ ਜਿਹੜੇ ਜਲੰਧਰ ਕੈਂਟ ਤੋਂ ਐਮ ਐਲ ਏ ਨੇ, ਉਹ ਵੀ ਬੋਲਦੇ ਨੇ ਮਾਲਵਿੰਦਰ ਸਿੰਘ ਮਾਲੀ ਦੇ ਹੱਕ ਦੇ ਵਿੱਚ। ਸੁਖਪਾਲ ਖਹਿਰਾ ਹੋਰੀ ਲਾਈਵ ਹੋਏ ਨੇ। ਤਮਾਮ ਜਿਹੜੇ ਪੋਲੀਟੀਕਲ ਲੀਡਰ ਨੇ ਉਹ ਜਾਂ ਜਿਹੜੇ ਸੋਸ਼ਲ ਐਕਟੀਵਿਸਟ ਨੇ ਜਾਂ ਜੋ ਪ੍ਰੋਫੈਸਰ ਲੋਕ ਨੇ ਜਾਂ ਜਿਹੜਾ ਇੰਟਲੈਕਚੁਅਲ ਲੈਵਲ ਹੈ ਜਾਂ ਫਿਰ ਜਿਹੜਾ ਬੁੱਧੀਜੀਵੀ ਤਬਕਾ, ਇੰਟਲੈਕਚੁਅਲ ਵਿੰਗ ਹੈ, ਉਹ ਲਗਾਤਾਰ ਇਸ ਗੱਲ ਦਾ ਵਿਰੋਧ ਕਰ ਰਹੇ ਨੇ ਕਿ ਮਾਲਵਿੰਦਰ ਸਿੰਘ ਮਾਲੀ ਹੋਰਾਂ ਦੀ ਜਿਹੜੀ ਗ੍ਰਿਫਤਾਰੀ ਹੋਈ ਹੈ, ਇਹ ਗ੍ਰਿਫਤਾਰੀ ਨਜਾਇਜ਼ ਹੋਈ ਹੈ। ਪੰਜਾਬ ਸਰਕਾਰ ਵੱਲੋਂ ਇਹ ਇਸ ਕਰਕੇ ਗ੍ਰਿਫਤਾਰੀ ਪਾਈ ਗਈ ਹੈ ਕਿ ਮਾਲਵਿੰਦਰ ਸਿੰਘ ਮਾਲੀ ਹੋਰੀ ਲਗਾਤਾਰ ਜਿਹੜਾ ਸਰਕਾਰ ਦੀਆਂ ਨੀਤੀਆਂ ਦੀ ਆਲੋਚਨਾ ਕਰਦੇ ਸੀ, ਉਹਨਾਂ ਨਾਲ ਜਿਹੜੀ ਖੁੰਦਕ ਹੈ ਇਹ ਕੱਢੀ ਜਾ ਰਹੀ ਹੈ।